ਸਾਚੋ ਉਪਜੈ ਸਾਚ ਸਮਾਵੈ, ਸਾਚੇ ਸੂਚੇ ਏਕ ਮਇਆ। ਝੂਠੇ ਆਵਹਿ ਠਵਰ ਨਾ ਪਾਵਹਿ, ਦੂਜੈ ਆਵਾ ਗੌਣ ਭਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸਿੱਧਾਂ ਦੇ ਨਾਲ ਜਿਹੜੀ ਵਿਚਾਰ ਹੋਈ, ਜਿਸ ਬਾਣੀ ਦਾ ਨਾਮ ਹੈ ਸਿੱਧ ਗੋਸ਼ਟ, ਉਸ ਬਾਣੀ ਦੇ ਵਿੱਚੋਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸਿੱਧਾਂ ਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਕੀਤਾ, ਉਸ ਨੂੰ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਦੇ ਬਚਨ ਨੇ, ਸਾਚੋ ਉਪਜੈ ਸਾਚ ਸਮਾਵੈ, ਸਾਚੇ ਸੂਚੇ ਏਕ ਮਇਆ। ਗੁਰਮੁਖ ਸੱਚੇ ਪ੍ਰਭੂ ਤੋਂ ਪੈਦਾ ਹੁੰਦਾ ਤੇ ਸੱਚੇ ਵਿੱਚ ਹੀ ਲੀਨ ਰਹਿੰਦਾ। ਪ੍ਰਭੂ ਤੇ ਗੁਰਮੁਖ ਇੱਕ ਰੂਪ ਹੋ ਜਾਂਦੇ ਨੇ। ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਵਿੱਚ ਵਚਨ ਆਏ ਨੇ, ਜਿਹੜੇ ਪਰਮਾਤਮਾ ਤੋਂ ਟੁੱਟੇ ਹੋਏ ਜੀਵ ਹਨ, ਉਹ ਸੰਸਾਰ ਦੇ ਵਿੱਚ ਆਉਂਦੇ ਹਨ ਤੇ ਉਹਨਾਂ ਦੀ ਲਿਵ ਪਰਮਾਤਮਾ ਜੀ ਦੇ ਨਾਲੋਂ ਟੁੱਟ ਜਾਂਦੀ ਹੈ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਮਨਮੁਖ ਪਰਮਾਤਮਾ ਜੀ ਦੇ ਨਾਲੋਂ ਟੁੱਟ ਕੇ ਦੁਨੀਆ ਦੇ ਨਾਲ ਆਪਣਾ ਚਿੱਤ ਜੋੜ ਲੈਂਦੇ ਨੇ, ਤੇ ਜਿਹੜੇ ਗੁਰਮੁਖ ਹਨ ਉਹ ਮਾਤਾ ਦੇ ਗਰਭ ਵਿੱਚ ਵੀ ਪਰਮਾਤਮਾ ਦੇ ਨਾਲ ਹੀ ਜੁੜੇ ਹੋਏ ਨੇ। ਸੰਸਾਰ ਦੇ ਵਿੱਚ ਆਉਂਦੇ ਨੇ ਤੇ ਤਾਂ ਵੀ ਉਹ ਵਾਹਿਗੁਰੂ ਜੀ ਦੇ ਨਾਲ ਹੀ ਜੁੜੇ ਰਹਿੰਦੇ ਨੇ। ਇਸ ਗੱਲ ਨੂੰ ਸਮਝਣ ਵਾਸਤੇ ਸੰਤ ਕਵੀ ਭਾਈ ਵੀਰ ਸਿੰਘ ਜੀ, ਉਹਨਾਂ ਨੇ ਸਾਧ ਸੰਗਤ ਜੀ ਇੱਕ ਗ੍ਰੰਥ ਲਿਖਿਆ, ਜਿਸ ਗ੍ਰੰਥ ਦਾ ਨਾਮ ਆ ਸੰਤ ਬਿਮਲਾ ਸਿੰਘ ਜੀ। ਉਹਦੇ ਪਹਿਲੇ ਭਾਗ ਦੇ ਵਿੱਚ ਭਾਈ ਵੀਰ ਸਿੰਘ ਜੀ ਲਿਖਦੇ ਨੇ, ਇੱਕ ਤੇ ਇਹ ਦੁਨੀਆ ਹੈ ਕਿ ਜਦੋਂ ਆਪਾਂ ਕਿਸੇ ਬੂਟੇ ਦੇ ਨਾਲੋਂ ਫੁੱਲ ਨੂੰ ਤੋੜ ਲਈਏ, ਉਹ ਸਾਡੇ ਹੱਥ ਵਿੱਚ ਆ ਜਾਂਦਾ। ਪਰ ਇੱਕ ਦੁਨੀਆ ਐਸੀ ਵੀ ਆ ਜਿੱਥੇ ਬੂਟੇ ਦੇ ਨਾਲੋਂ ਫੁੱਲ ਨੂੰ ਤੋੜ ਲਈਏ, ਉਹ ਫੁੱਲ ਸਾਡੇ ਹੱਥ ਵਿੱਚ ਵੀ ਆ ਜਾਂਦਾ ਤੇ ਬੂਟੇ ਨੂੰ ਲੱਗਾ ਵੀ ਰਹਿ ਜਾਂਦਾ। ਉਹ ਸਾਧ ਸੰਗਤ ਜੀ ਗੁਰਮੁਖਾਂ ਦੀ ਦੁਨੀਆ ਹੈ, ਜਿਹੜੇ ਰੱਬ ਦੇ ਪਿਆਰੇ ਨੇ, ਸੰਸਾਰ ਦੇ ਵਿੱਚ ਆ ਵੀ ਜਾਂਦੇ ਨੇ ਤੇ ਕਾਰ ਵਿਹਾਰ ਕੰਮ ਧੰਦਾ ਕਰਦੇ ਹੋਏ ਵਾਹਿਗੁਰੂ ਜੀ ਦੇ ਨਾਲ ਜੁੜੇ ਵੀ ਰਹਿੰਦੇ ਹਨ। ਤੇ ਜਦੋਂ ਪ੍ਰਭੂ ਜੀ ਆਵਾਜ਼ ਦਿੰਦੇ ਹਨ, ਵਾਹਿਗੁਰੂ ਜੀ ਦੇ ਵਿੱਚ ਹੀ ਫਿਰ ਇੱਕ ਮਿੱਕ ਹੋ ਜਾਂਦੇ ਨੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹਿ। ਸਤਿਗੁਰੂ ਜੀ ਨੇ ਉਦਾਹਰਨ ਦਿੱਤੀ, ਜਿਵੇਂ ਪਾਣੀ ਦੇ ਵਿੱਚੋਂ ਉੱਠਣ ਵਾਲੀ ਤਰੰਗ ਆ, ਜਿਹੜੇ ਲੋਕੀ ਸਮੁੰਦਰ ਦੇ ਕੰਢੇ ਤੇ ਬੈਠੇ ਹੋਣ, ਉਹਨਾਂ ਨੂੰ ਵੇਖ ਕੇ ਐਵੇਂ ਲੱਗਦਾ ਜਿਵੇਂ ਇਹ ਪਾਣੀ ਦੀ ਛੱਲ, ਪਾਣੀ ਦੀ ਲਹਿਰ ਸ਼ਾਇਦ ਸਮੁੰਦਰ ਤੋਂ ਅਲੱਗ ਹੋਵੇ। ਪਰ ਕੁਝ ਸਮੇਂ ਬਾਅਦ ਅਸੀਂ ਵੇਖਦੇ ਹਾਂ, ਚਾਹੇ ਉਹ ਪਾਣੀ ਦੀ ਛੱਲ ਕਿੰਨੀ ਵੀ ਉੱਚੀ ਉੱਠੇ, ਪਾਣੀ ਦੇ ਵਿੱਚ ਹੀ ਸਮਾ ਜਾਂਦੀ ਆ। ਉਹਨਾਂ ਦਾ ਅਸਲਾ ਇੱਕ ਹੁੰਦਾ, ਉਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਿਕ ਜਲ ਤਰੰਗ ਜੈਸਾ। ਇੱਕ ਪਾਸੇ ਕੋਈ ਸੋਨੇ ਦਾ ਡਲਾ ਹੋਵੇ, ਕੋਈ ਸੋਨੇ ਦਾ ਪੀਸ ਹੋਵੇ ਤੇ ਦੂਸਰੇ ਪਾਸੇ ਉਹਦੇ ਗਹਿਣੇ ਬਣਾਏ ਹੋਣ, ਦੋਵਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਦੋਵੇਂ ਸੋਨਾ ਹੀ ਅਖਵਾਉਂਦੇ ਨੇ। ਇਸੇ ਤਰ੍ਹਾਂ ਪਾਣੀ ਅਤੇ ਪਾਣੀ ਦੇ ਵਿੱਚੋਂ ਉੱਠਣ ਵਾਲੀ ਜਿਹੜੀ ਤਰੰਗ ਆ, ਲਹਿਰ ਆ, ਉਹ ਇੱਕੋ ਜਿਹੇ ਹੁੰਦੇ ਹਨ। ਇਸੇ ਤਰ੍ਹਾਂ ਜਿਹੜੇ ਰੱਬ ਦੇ ਪਿਆਰੇ, ਉਹ ਵਾਹਿਗੁਰੂ ਜੀ ਦਾ ਰੂਪ ਹੀ ਹੁੰਦੇ ਹਨ। ਹਰੀ, ਹਰੀ ਦਾ ਅਰਥ ਹੁੰਦਾ ਸਦਾ ਹਰੇ ਭਰੇ ਰਹਿਣ ਵਾਲੇ ਵਾਹਿਗੁਰੂ ਜੀ। ਹਰੀ ਜੀ ਅਤੇ ਹਰੀ ਦੇ ਜਨ ਇੱਕੋ ਜਿਹੇ ਹੀ ਹਨ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹਿ।
ਸਤਿਗੁਰੂ ਜੀ ਨੇ ਸਾਡੇ ਤੇ ਕਿਰਪਾ ਕੀਤੀ ਤੇ ਸਾਨੂੰ ਆਪਣਾ ਰੂਪ ਹੀ ਬਣਾ ਲਿਆ। ਇੰਨੀ ਸਤਿਗੁਰੂ ਜੀ ਨੇ ਸਾਡੇ ਤੇ ਰਹਿਮਤ ਕੀਤੀ, ਆਪਣੇ ਵਿੱਚ ਹੀ ਮਿਲਾ ਲਿਆ। ਤੇ 10ਵੇਂ ਜਾਮੇ ਵਿੱਚ ਬਚਨ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਤੇ ਪਹਿਲੇ ਜਾਮੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਚਨ ਕਰਦੇ ਨੇ, ਹੇ ਜੋਗੀਓ, ਗੁਰਮੁਖ ਸੱਚੇ ਪ੍ਰਭੂ ਤੋਂ ਪੈਦਾ ਹੁੰਦਾ ਤੇ ਸੱਚੇ ਦੇ ਵਿੱਚ ਹੀ ਲੀਨ ਰਹਿੰਦਾ। ਪ੍ਰਭੂ ਤੇ ਗੁਰਮੁਖ ਇੱਕ ਰੂਪ ਹੋ ਜਾਂਦੇ ਨੇ। ਝੂਠੇ ਆਵਹਿ ਠਵਰ ਨ ਪਾਵਹਿ, ਦੂਜੈ ਆਵਾ ਗੌਣ ਭਇਆ। ਪਰ ਝੂਠੇ ਭਾਵ ਨਾਸ਼ਵੰਤ ਮਾਇਆ ਵਿੱਚ ਲੱਗੇ ਹੋਏ ਬੰਦੇ ਜਗਤ ਵਿੱਚ ਆਉਂਦੇ ਨੇ, ਉਹਨਾਂ ਨੂੰ ਮਨ ਦਾ ਟਿਕਾਓ ਨਹੀਂ ਹਾਸਲ ਹੁੰਦਾ। ਸੋ ਇਸ ਦੂਜੇ ਭਾਵ ਦੇ ਕਾਰਨ ਉਹਨਾਂ ਦਾ ਜਨਮ ਮਰਨ ਦਾ ਚੱਕਰ ਬਣਿਆ ਰਹਿੰਦਾ। ਉਹਨਾਂ ਝੂਠੇ ਰੱਬ ਨਾਲੋਂ ਟੁੱਟੇ ਹੋਏ ਜਿਹੜੇ ਜੀਵ ਹਨ, ਉਹਨਾਂ ਦਾ ਜੰਮਣ ਮਰਨ ਦਾ ਚੱਕਰ ਹੀ ਖਤਮ ਨਹੀਂ ਹੁੰਦਾ। ਜਿਉ ਆਇਆ ਤਿਉ ਜਾਵੈ ਬਉਰੇ, ਜਿਉ ਜਨਮੇ ਤਿਉ ਮਰਨ ਭਇਆ। ਉਹ ਮਨਮੁਖ ਲੋਕ ਬਾਰ-ਬਾਰ ਦੁਨੀਆ ਵਿੱਚ ਆਉਂਦੇ ਨੇ, ਬਾਰ-ਬਾਰ ਜਾਂਦੇ ਹਨ, ਜਿਨ੍ਹਾਂ ਨੇ ਪ੍ਰਮਾਤਮਾ ਜੀ ਨੂੰ ਭੁਲਾਇਆ ਹੋਵੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਫਿਰ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪੈ ਜਾਂਦੇ ਨੇ ਤੇ ਉਹਨਾਂ ਦਾ ਜੰਮਣ ਮਰਨ ਦਾ ਚੱਕਰ ਚੱਲਦਾ ਹੀ ਰਹਿੰਦਾ। ਆਵਾ ਗੌਣ ਮਿਟੈ ਗੁਰ ਸ਼ਬਦੀ, ਆਪੇ ਪਰਖੈ ਬਖਸ਼ ਲਿਆ। ਇਸ ਜਨਮ ਮਰਨ ਦਾ ਚੱਕਰ ਸਤਿਗੁਰੂ ਦੇ ਸ਼ਬਦ ਦੀ ਰਾਹੀਂ ਮਿਟਦਾ। ਗੁਰ ਸ਼ਬਦ ਵਿੱਚ ਜੁੜੇ ਮਨੁੱਖ ਨੂੰ ਪ੍ਰਭੂ ਆਪ ਪਛਾਣ ਲੈਂਦਾ ਤੇ ਉਸ ਉੱਤੇ ਮਿਹਰ ਕਰਦਾ। ਬਾਹਰੋਂ ਕੋਈ ਭੇਖ ਧਾਰਨ ਕਰਨ ਦੇ ਨਾਲ ਪਰਮਾਤਮਾ ਜੀ ਸਾਡੇ ਉੱਤੇ ਕਿਧਰੇ ਪ੍ਰਸੰਨ ਨਹੀਂ ਹੋ ਜਾਂਦੇ।
ਬਾਹਰੋਂ ਭਾਵੇਂ ਅਸੀਂ ਕਿਵੇਂ ਦੇ ਵੀ ਚਿੱਟੇ ਕੱਪੜੇ ਪਾ ਲਈਏ, ਗਲ 'ਚ ਮਾਲਾ ਪਾ ਲਈਏ, ਜੋ ਵੀ ਧਰਮ ਦੇ ਲਿਬਾਸ ਪਹਿਨ ਕੇ ਅਡੰਬਰ ਰਚੀਏ, ਪਰ ਇਹਦੇ ਉੱਤੇ ਪਰਮਾਤਮਾ ਜੀ ਪਸੀਜਦੇ ਨਹੀਂ ਹਨ। ਇਸ ਤਰ੍ਹਾਂ ਵਾਹਿਗੁਰੂ ਜੀ ਪ੍ਰਸੰਨ ਨਹੀਂ ਹੁੰਦੇ, ਕਿਉਂਕਿ ਵਾਹਿਗੁਰੂ ਜੀ ਤਾਂ ਘਟ ਘਟ ਕੇ ਅੰਤਰ ਕੀ ਜਾਣਤ। ਘਟ ਦਾ ਅਰਥ ਹੁੰਦਾ ਹਿਰਦਾ। ਵਾਹਿਗੁਰੂ ਜੀ ਤਾਂ ਸਾਡੇ ਦਿਲਾਂ ਦੀਆਂ ਜਾਣਦੇ ਹਨ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰਬਾਣੀ ਦੇ ਵਿੱਚ ਫਿਰ ਉਸ ਵਾਹਿਗੁਰੂ ਜੀ ਨੂੰ ਅੰਤਰਜਾਮੀ ਵੀ ਕਿਹਾ। ਅੰਤਰ ਦਾ ਮਤਲਬ ਹੁੰਦਾ ਅੰਦਰ, ਜਾਮੀ ਦਾ ਭਾਵ ਹੁੰਦਾ ਜਾਮਤਾ ਰੱਖਣ ਵਾਲਾ, ਪਹੁੰਚ ਵਾਲਾ, ਅੰਦਰ ਦੀਆਂ ਜਾਣਨ ਵਾਲਾ। ਅੰਤਰਜਾਮੀ ਪੁਰਖ ਬਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਤੁਸੀਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਹਰੇਕ ਇਨਸਾਨ ਨੂੰ ਪਹਿਚਾਣ ਲੈਂਦੇ ਹੋ। ਇੱਥੇ ਤੇ ਕੋਈ ਲਿਬਾਸ ਜਾਂ ਕਿਸੇ ਖਾਸ ਪ੍ਰਕਾਰ ਦਾ ਭੇਸ ਧਾਰਨ ਕਰਨਾ, ਉਹ ਵੀ ਕੋਈ ਮਹਾਨਤਾ ਨਹੀਂ ਰੱਖਦਾ। ਦਿਲਾਂ ਦੀਆਂ ਜਾਣਦੇ ਹੋ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਸਤਿਗੁਰੂ ਜੀ ਕੌਣ ਗੁਰੂ ਸ਼ਬਦ ਦੇ ਵਿੱਚ ਜੁੜਿਆ ਹੋਇਆ ਤੇ ਕਿਹੜਾ ਬਸ ਅਡੰਬਰ ਹੀ ਕਰ ਰਿਹਾ, ਇਹ ਆਪ ਜੀ ਸਭ ਕੁਝ ਜਾਣ ਜਾਂਦੇ ਹੋ। ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਉਹਨਾਂ ਦੇ ਸਮੇਂ ਸਾਧ ਸੰਗਤ ਜੀ ਇੱਕ ਇਸ ਤਰ੍ਹਾਂ ਦੀ ਸਾਖੀ ਵੀ ਆਉਂਦੀ ਆ। ਦੀਵਾਨ ਸਜਿਆ ਹੋਇਆ, ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੋਵੇਂ ਸਾਹਿਬਜ਼ਾਦੇ ਬਾਬਾ ਰਾਮ ਰਾਏ ਜੀ ਅਤੇ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਪੋਥੀਆਂ ਲੈ ਕੇ ਗੁਰਬਾਣੀ ਦਾ ਪਾਠ ਕਰਦੇ ਪਏ ਹਨ, ਗੁਰਬਾਣੀ ਵਿੱਚ ਜੁੜੇ ਹੋਏ।
ਕੁਝ ਸਿੱਖਾਂ ਨੇ ਸਵਾਲ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਕਿਵੇਂ ਤੁਹਾਡੇ ਸਾਹਿਬਜ਼ਾਦੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦਾ ਜਾਪ ਕਰ ਰਹੇ ਹਨ, ਕਿਵੇਂ ਜੁੜੇ ਹੋਏ ਹਨ? ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਹਾਂ ਭਾਈ, ਜਿਹੜੇ ਬਾਣੀ ਪੜ੍ਹਦੇ ਹਨ ਉਹ ਬਾਣੀ ਦਾ ਰੂਪ ਹੀ ਹੋ ਜਾਂਦੇ ਨੇ, ਉਹਨਾਂ ਦੇ ਹਿਰਦੇ ਵੀ ਨਰਮ ਕੋਮਲ ਹੋ ਜਾਂਦੇ ਨੇ ਜਿਹੜੇ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਨੇ। ਇੱਕ ਸਿੱਖ ਨੇ ਪੁੱਛਿਆ, ਸੱਚੇ ਪਾਤਸ਼ਾਹ ਜੀ, ਇਹ ਜੋ ਤੁਹਾਡੇ ਸਾਹਿਬਜ਼ਾਦੇ ਹਨ, ਇੱਕ ਤੇ ਸੱਚੇ ਪਾਤਸ਼ਾਹ ਜੀ ਤੁਹਾਡੇ ਘਰ ਵਿੱਚ ਪੈਦਾ ਹੋਏ ਨੇ, ਇਹਨਾਂ ਦੇ ਵੱਡੇ ਭਾਗ ਨੇ, ਤੇ ਦੂਸਰਾ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਵਿੱਚ ਜੁੜੇ ਹੋਏ ਨੇ, ਇਹਨਾਂ ਦੇ ਉੱਤੇ ਕਿਤਨੀ ਪਰਮਾਤਮਾ ਜੀ ਦੀ ਬਖਸ਼ਿਸ਼ ਹੈ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ ਵੀ ਤੁਸੀਂ ਪਰਖ ਕੇ ਵੇਖ ਲਓ, ਵੇਖ ਲਓ ਇਹਨਾਂ ਦੇ ਉੱਤੇ ਕਿੰਨੀ ਕੁ ਕਿਰਪਾ ਹੈ ਜਾਂ ਕਿਸ ਤਰ੍ਹਾਂ ਇਹਨਾਂ ਦੀ ਅਵਸਥਾ, ਕੀ ਖੇਡ ਬਣੀ ਹੈ ਮਨ ਦੀ। ਇੱਕ ਸਿੱਖ ਨੂੰ ਕਿਹਾ, ਜਿੱਥੇ ਇਹ ਬਾਣੀ ਪੜ੍ਹਦੇ ਬੈਠੇ ਹੋਏ ਹਨ, ਤੂੰ ਜਾ ਕੇ ਇਹਨਾਂ ਦੋਵਾਂ ਨੂੰ ਥੋੜ੍ਹਾ ਜਿਹਾ ਹਿਲਾਉਣ ਦੀ ਕੋਸ਼ਿਸ਼ ਕਰ। ਉਹ ਸਿੱਖ ਗਿਆ, ਸੰਗਤਾਂ ਵੇਂਹਦੀਆਂ ਪਈਆਂ ਨੇ। ਬਾਬਾ ਰਾਮ ਰਾਏ ਜੀ ਅਜੇ ਜਾ ਕੇ ਉਹਨਾਂ ਦੇ ਥੋੜ੍ਹਾ ਜਿਹਾ ਗੋਡੇ ਨੂੰ ਛੇੜਿਆ ਹੀ, ਥੋੜ੍ਹਾ ਜਿਹਾ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਬਾਣੀ ਪੜ੍ਹਦਿਆਂ ਨੂੰ। ਉਹਨਾਂ ਨੇ ਬੜੇ ਗੁੱਸੇ ਵਿੱਚ ਵੇਖਿਆ, ਅੱਗ ਬਗੂਲਾ ਹੋ ਗਏ, ਕ੍ਰੋਧ ਚ ਆ ਗਏ ਵੀ ਤੈਨੂੰ ਨਹੀਂ ਦਿਸਦਾ ਮੈਂ ਬਾਣੀ ਪੜ੍ਹਦਾ ਪਿਆ। ਸੰਗਤ ਨੇ ਵੇਖਿਆ। ਬਾਅਦ ਵਿੱਚ ਉਹ ਸਿੱਖ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਥੋੜ੍ਹਾ ਹਿਲਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਥੋੜ੍ਹਾ ਜਿਹਾ ਧਿਆਨ ਦਿੱਤਾ ਵੀ ਕੋਈ ਗੁਰੂ ਦਾ ਪਿਆਰਾ ਸਿੱਖ ਆਇਆ। ਬਾਣੀ ਦੇ ਵਿੱਚ ਮਸਤ ਰਹੇ, ਗੁਰਬਾਣੀ ਦਾ ਆਨੰਦ ਮਾਣਦੇ ਰਹੇ। ਕਹਿਣ ਦਾ ਭਾਵ ਵੀ ਬਾਹਰ ਦਾ ਜਿਹੜਾ ਰੌਲਾ ਰੱਪਾ ਆਦਿਕ, ਇਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਕਿਸੇ ਤਰ੍ਹਾਂ ਵੀ ਪਰੇਸ਼ਾਨ ਨਾ ਕਰ ਸਕਿਆ। ਆਮ ਕਰਕੇ ਵੇਖਣ ਵਿੱਚ ਆਉਂਦਾ, ਚਾਹੇ ਅਸੀਂ ਬਾਣੀ ਪੜ੍ਹਨ ਵਾਲੇ ਹੋਈਏ, ਬਹੁਤ ਛੇਤੀ ਕਈ ਵਾਰੀ ਅਸੀਂ ਕਾਹਲੇ ਪੈ ਜਾਂਦੇ ਹਾਂ। ਘਰ ਦੇ ਵਿੱਚ ਬੈਠ ਕੇ ਬਾਣੀ ਪੜ੍ਹਦੇ ਹੋਈਏ, ਥੋੜ੍ਹਾ ਜਿਹਾ ਕਿਤੇ ਨਿਆਣੇ ਰੌਲਾ ਪਾ ਦੇਣ, ਬਾਣੀ ਅਸੀਂ ਪੜ੍ਹਦੇ ਹੋਈਏ ਸੁਖਮਨੀ ਸਾਹਿਬ, ਤੇ ਨਿਆਣੇ ਵੱਲ ਅਸੀਂ ਕਿੰਨੇ ਗੁੱਸੇ ਨਾਲ ਵੇਖਦੇ ਹਾਂ। ਉਹ ਤੇ ਅਣਜਾਣ ਬੱਚਾ, ਰੱਬ ਦਾ ਰੂਪ, ਭੋਲਾ ਬੱਚਾ, ਤੇ ਅਸੀਂ ਉਹਦੇ ਵੱਲ ਕਿੰਨਾ ਕ੍ਰੋਧ ਨਾਲ ਵੇਖਦੇ ਹਾਂ। ਤੇ ਕਈ ਤੇ ਇੱਥੋਂ ਤੱਕ ਕਹਿ ਦਿੰਦੇ ਆ ਵੀ ਬਸ ਮੇਰੀਆਂ ਦੋ ਅਸ਼ਟਪਦੀਆਂ ਰਹਿ ਗਈਆਂ, ਇਹ ਮੈਨੂੰ ਪੂਰੀਆਂ ਕਰ ਲੈਣ ਦੇ, ਮੈਂ ਤੈਨੂੰ ਫਿਰ ਦੱਸਦਾ ਵੀ ਜਦੋਂ ਕੋਈ ਪਾਠ ਕਰਦਾ ਹੋਵੇ ਤੇ ਲਾਗੇ ਰੌਲਾ ਕਿਵੇਂ ਪਾਈਦਾ। ਤੋ ਕਹਿਣ ਦਾ ਭਾਵ ਮਨ ਦਾ ਜਿਹੜਾ ਟਿਕਾਓ, ਜਿਹੜਾ ਅੰਦਰੋਂ ਜੁੜਨਾ, ਇਹ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ, ਸਾਰੇ ਜੁੜੇ ਨਹੀਂ ਹੁੰਦੇ। ਮਤਾ ਸੋਚੀਏ ਵੀ ਗੁਰੂ ਜੀ ਦੇ ਕੋਲ ਬੈਠ ਕੇ ਤੇ ਕੋਈ ਪਾਠ ਕਰ ਰਿਹਾ ਹੋਵੇ ਤੇ ਉਹ ਜੁੜਿਆ ਹੋਵੇ, ਕੋਈ ਵਿਰਲੇ ਟਾਵੇਂ ਜੁੜੇ ਹੁੰਦੇ ਹਨ। ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦਾ ਇਸ ਤਰ੍ਹਾਂ ਦਾ ਇੱਕ ਸ਼ਲੋਕ ਹੈ, ਮਿਲਿਐ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ, ਅੰਤਰ ਆਤਮੇ ਜੋ ਮਿਲੈ, ਮਿਲਿਆ ਕਹੀਐ ਸੋਏ। ਅਸਲ ਦੇ ਵਿੱਚ ਉਹਨੂੰ ਮਿਲਿਆ ਹੋਇਆ ਕਿਹਾ ਜਾ ਸਕਦਾ ਜਿਹੜਾ ਅੰਦਰੋਂ ਗੁਰੂ ਜੀ ਦੇ ਨਾਲ ਮਿਲਿਆ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਪਹਿਚਾਣ ਲੈਂਦੇ ਹਨ। ਏਕਾ ਬੇਦਨ ਦੂਜੈ ਵਿਆਪੀ, ਨਾਮ ਰਸਾਇਣ ਵੀਸਰਿਆ। ਪਰ ਜਿਨ੍ਹਾਂ ਨੂੰ ਸਾਰੇ ਰਸਾਂ ਦਾ ਘਰ ਪ੍ਰਭੂ ਦਾ ਨਾਮ ਵਿਸਰ ਜਾਂਦਾ ਹੈ, ਉਹਨਾਂ ਨੂੰ ਦੂਜੇ ਭਾਵ ਵਿੱਚ ਫਸਣ ਦੇ ਕਾਰਨ ਇਹ ਹਉਮੈ ਦੀ ਪੀੜਾ ਸਤਾਉਂਦੀ ਆ। ਜਿਨ੍ਹਾਂ ਨੂੰ ਪ੍ਰਭੂ ਦਾ ਨਾਮ ਵਿਸਰ ਜਾਵੇ, ਵਾਹਿਗੁਰੂ ਜੀ ਦੀ ਯਾਦ ਵਿਸਰ ਜਾਵੇ, ਉਹਨਾਂ ਨੂੰ ਫਿਰ ਜਿਹੜੀ ਹਉਮੈ ਦੀ ਪੀੜ ਆ, ਹਉਮੈ ਦੀ ਦਰਦ ਆ, ਉਹ ਫਿਰ ਤੰਗ ਕਰਦੀ ਹੈ। ਤੇ ਜਿਹੜੀ ਸਾਧ ਸੰਗਤ ਜੀ ਆਪਣੀ ਬਾਣੀ ਹੈ, ਸੋਹਲਾ ਸਾਹਿਬ ਦੀ ਅੰਮ੍ਰਿਤ ਬਾਣੀ, ਉਸ ਦੇ ਵਿੱਚ ਬਚਨ ਆਉਂਦੇ ਨੇ। ਸਤਿਗੁਰੂ ਜੀ ਲਿਖਦੇ ਆ, ਜਿਹੜੇ ਸਾਕਤ ਨੇ ਨਾ, ਸਾਕਤ ਦਾ ਭਾਵ ਹੁੰਦਾ ਸ਼ਕਤੀ ਦਾ ਉਪਾਸ਼ਕ, ਸ਼ਕਤੀ ਦਾ ਭਾਵ ਹੁੰਦਾ ਮਾਇਆ ਦਾ ਉਪਾਸ਼ਕ। ਮਾਇਆ ਦੀ ਡੈਫੀਨੇਸ਼ਨ ਆ, ਹਰੇਕ ਉਹ ਚੀਜ਼ ਮਾਇਆ ਹੈ ਜਿਹਦੀ ਸੰਗਤ ਕਰਨੇ ਕਰਕੇ ਸਾਨੂੰ ਵਾਹਿਗੁਰੂ ਜੀ ਭੁੱਲ ਜਾਣ। ਤੋ ਸਾਕਤ ਦਾ ਅਰਥ ਹੋਇਆ ਸ਼ਕਤੀ ਨਾਲ ਜੁੜਿਆ ਹੋਇਆ। ਸਾਕਤ ਦਾ ਅਰਥ ਹੋਇਆ ਰੱਬ ਜੀ ਦੇ ਨਾਮ ਦੇ ਨਾਲੋਂ ਟੁੱਟਾ ਹੋਇਆ।
ਜਿਹਨੂੰ ਵਾਹਿਗੁਰੂ ਜੀ ਦੇ ਨਾਮ ਦਾ ਰਸ ਨਹੀਂ ਆਉਂਦਾ, ਉਹਨੂੰ ਕਹਿੰਦੇ ਹਨ ਸਾਕਤ। ਜਿਹਨੂੰ ਅੰਮ੍ਰਿਤ ਲੱਗਦਾ ਹੋਵੇ ਕੌੜਾ ਤੇ ਜ਼ਹਿਰ ਲੱਗਦੀ ਹੋਵੇ ਮਿੱਠੀ, ਉਹਨੂੰ ਕਹਿੰਦੇ ਨੇ ਸਾਕਤ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਜਿਹਨੂੰ ਰੱਬ ਦਾ ਨਾਮ ਮਿੱਠਾ ਲੱਗਦਾ ਹੀ ਨਾ ਹੋਵੇ, ਉਹ ਸਾਕਤ ਹੈ। ਤੇ ਸੋਹਲਾ ਸਾਹਿਬ ਦੀ ਬਾਣੀ ਵਿੱਚ ਸਤਿਗੁਰੂ ਜੀ ਬਚਨ ਕਰਦੇ, ਸਾਕਤ ਹਰ ਰਸ ਸਾਦ ਨਾ ਜਾਣਿਆ। ਸਾਕਤ ਨੇ ਵਾਹਿਗੁਰੂ ਜੀ ਦੇ ਨਾਮ ਦਾ ਰਸ, ਵਾਹਿਗੁਰੂ ਜੀ ਦੇ ਨਾਮ ਦਾ ਆਨੰਦ ਜਾਣਿਆ ਹੀ ਨਹੀਂ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਉਹਦੇ ਹਿਰਦੇ ਦੇ ਵਿੱਚ ਹਉਮੈ ਦਾ ਕੰਡਾ ਹੈ, ਹਉਮੈ ਆ ਉਹਦੇ ਹਿਰਦੇ ਵਿੱਚ। ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹਿ ਸਿਰ ਡੰਡਾ ਹੈ। ਜਿਉਂ ਜਿਉਂ ਚੱਲਿਆ ਦਾ ਭਾਵ ਆ, ਜਿਵੇਂ ਜਿਵੇਂ ਉਹ ਹੰਕਾਰੀ ਮਨੁੱਖ ਚੱਲਦਾ, ਭਾਵ ਜ਼ਿੰਦਗੀ ਬਤੀਤ ਕਰਦਾ, ਤਿਵੇਂ ਤਿਵੇਂ ਹਉਮੈ ਦਾ ਕੰਡਾ ਉਸ ਨੂੰ ਤੰਗ ਕਰਦਾ। ਤੇ ਇੱਥੇ ਤੇ ਹਉਮੈ ਦਾ ਕੰਡਾ ਤੰਗ ਕਰਦਾ ਹੀ ਆ, ਉਸ ਤੋਂ ਬਾਅਦ ਉਹਨੂੰ ਫਿਰ ਮੌਤ ਦਾ ਡਰ ਵਿਆਪਦਾ, ਉਸ ਨੂੰ ਸਕੂਨ ਪ੍ਰਾਪਤ ਨਹੀਂ ਹੁੰਦਾ। ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੇ ਬਚਨ ਨੇ, ਜਿਹੜਾ ਹੰਕਾਰੀ ਮਨੁੱਖ ਆ ਉਹ ਸਦਾ ਪਰੇਸ਼ਾਨ ਹੀ ਰਹਿੰਦਾ। ਕਦੇ ਆਪਣੇ ਘਰ ਪਰਿਵਾਰ ਵਾਲਿਆਂ ਦਾ ਕਰਕੇ ਪਰੇਸ਼ਾਨ ਰਹਿੰਦਾ ਵੀ ਇਹ ਮੇਰੇ ਆਖੇ ਨਹੀਂ ਲੱਗਦੇ, ਇਹ ਮੇਰੇ ਹੁਕਮ 'ਚ ਨਹੀਂ ਚੱਲਦੇ। ਹੰਕਾਰੀ ਮਨੁੱਖ ਆਪਣੇ ਆਪ ਨੂੰ ਕਿਉਂਕਿ ਸਭ ਤੋਂ ਜ਼ਿਆਦਾ ਸਿਆਣਾ ਸਮਝ ਬੈਠਦਾ, ਇਸ ਵਾਸਤੇ ਹਰੇਕ ਦੀ ਲਾਈਫ 'ਚ ਉਹ ਇੰਟਰਫੇਅਰ ਕਰਨਾ ਚਾਹੁੰਦਾ। ਸਾਰੇ ਮੈਨੂੰ ਪੁੱਛ ਕੇ ਚੱਲਣ। ਘਰ ਵਾਲੇ ਕਹਿ ਦਿੰਦੇ ਤੂੰ ਓਲਡ ਮੈਨ ਹੈ, ਹੁਣ ਤੇ ਨਿਊ ਜਨਰੇਸ਼ਨ ਆ ਗਈ ਆ, ਇਸ ਵਾਸਤੇ ਤੁਹਾਨੂੰ ਪਤਾ ਨਹੀਂ ਹੈ, ਤੁਸੀਂ ਸਾਡੇ ਕੰਮ 'ਚ ਦਖਲ ਨਾ ਦਿਆ ਕਰੋ। ਤੇ ਸਤਿਗੁਰੂ ਜੀ ਬਾਣੀ ਵਿੱਚ ਲਿਖਦੇ ਨੇ, ਹੰਕਾਰੀ ਹੋਣ ਕਰਕੇ, ਆਪਣੇ ਐਕਸਪੀਰੀਅੰਸ ਦਾ, ਆਪਣੀ ਨੌਲੇਜ ਦਾ ਹੰਕਾਰ ਹੋਣ ਕਰਕੇ ਇਹਨੂੰ ਲੱਗਦਾ ਨਹੀਂ ਨਹੀਂ ਮੈਂ ਤੇ ਸਭ ਤੋਂ ਸਿਆਣਾ ਹਾਂ। ਤੇ ਗੁਰੂ ਸਾਹਿਬ ਬਾਣੀ 'ਚ ਲਿਖਦੇ ਆ, ਇਹ ਉਹਨਾਂ ਦੇ ਕੋਲੋਂ ਸਤਿਕਾਰ ਚਾਹੁੰਦਾ ਤੇ ਉਹ ਉਲਟਾ ਇਹਦੇ ਸਿਰ ਵਿੱਚ ਸੁਆਹ ਪਾਉਂਦੇ ਨੇ। ਗੁਰਬਾਣੀ ਦੇ ਬਚਨ ਨੇ, ਕਹਿਆ ਨਾ ਮਾਨੈ ਸਿਰ ਖਾਕ ਛਾਨੈ। ਖਾਕ ਦਾ ਅਰਥ ਹੁੰਦਾ ਸੁਆਹ। ਕਹਿਆ ਨਾ ਮਾਨੈ ਸਿਰ ਖਾਕ ਛਾਨੈ, ਜਿਨ ਸੰਗ ਤਨ ਮਨ ਜਾਲਿਆ। ਜਿਨ੍ਹਾਂ ਦੇ ਵਾਸਤੇ ਇਹਨੇ ਆਪਣਾ ਤਨ ਮਨ ਸਾਰਾ ਕੁਝ ਬਰਬਾਦ ਕਰ ਦਿੱਤਾ, ਕਦੇ ਆਪਣੇ ਬਾਰੇ ਸੋਚਿਆ ਹੀ ਨਹੀਂ, ਉਹ ਹੁਣ ਉਹਦਾ ਕਿਹਾ ਵੀ ਨਹੀਂ ਮੰਨਦੇ। ਇਸ ਵਾਸਤੇ ਫਿਰ ਇਹਨੂੰ ਗੁੱਸਾ ਆਉਂਦਾ। ਤੇ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਨੇ ਮਨੁੱਖ ਦੀਆਂ ਅਵਸਥਾਵਾਂ ਲਿਖੀਆਂ ਨਾ, ਉੱਥੇ ਗ੍ਰਸਤੀ ਜੀਵਨ ਤੋਂ ਬਾਅਦ ਗੁਰੂ ਸਾਹਿਬ ਨੇ ਬਚਨ ਕੀਤੇ ਵੀ ਜਦੋਂ ਫਿਰ ਮਨੁੱਖ ਦਾ ਵਿਆਹ ਹੋ ਗਿਆ, ਬੱਚੇ ਹੋ ਗਏ, ਫਿਰ ਉਹ ਵੱਡੇ ਹੋ ਗਏ, ਫਿਰ ਉਹ ਆਖੇ ਨਹੀਂ ਲੱਗਦੇ, ਉਸ ਤੋਂ ਬਾਅਦ ਫਿਰ ਕੀ ਹੁੰਦਾ? ਕ੍ਰੋਧ। ਪਹਿਲਾਂ ਕਾਮ ਨੇ ਇਹਦੇ ਤੇ ਪ੍ਰਭਾਵ ਪਾ ਛੱਡਿਆ। ਛੇਵੇਂ ਕਾਮ ਨਾ ਪੁੱਛੈ ਜਾਤ, ਤੇ ਫਿਰ ਸੱਤਵੀਂ ਅਵਸਥਾ ਆਈ। ਤੇ ਜਦੋਂ ਆਈ ਨਾ ਅੱਠਵੀਂ, ਪਹਿਲਾਂ ਕਾਮ ਨੇ ਇਹਨੂੰ ਬਰਬਾਦ ਕੀਤਾ, ਅੱਠਵੀਂ ਅਵਸਥਾ ਵਿੱਚ ਇਹਦਾ ਕ੍ਰੋਧ ਸਤਿਆਨਾਸ਼ ਕਰ ਦਿੰਦਾ। ਸਾਰੀਆਂ ਅਵਸਥਾਵਾਂ ਗੁਰੂ ਸਾਹਿਬ ਲਿਖੀਆਂ ਨੇ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਬੇਬ, ਚੌਥੈ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੈ ਜਾਤ, ਸਤਵੇਂ ਸੰਜ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ਼, ਨਾਵੇਂ ਧੌਲੇ। ਨੌਵੀਂ ਅਵਸਥਾ 'ਚ ਫਿਰ ਧੌਲੇ ਆਉਣ ਲੱਗ ਜਾਂਦੇ ਆ। ਅੱਠਵੇਂ ਕ੍ਰੋਧ ਹੋਆ ਤਨ ਨਾਸ਼, ਨਾਵੇਂ ਧੌਲੇ ਉਭੇ ਸਾਹ, ਦਸਵੇਂ ਦਦਾ ਹੋਆ ਸੁਆਹ, ਗਏ ਸੇ ਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ, ਪਿਛੈ ਪੱਤਲ ਸਦਿਓ ਕਾਮ। ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਤੋਂ ਬਿਨਾਂ ਇਸ ਤਰ੍ਹਾਂ ਇਹ ਜੀਵ ਡੁੱਬ ਰਹੇ ਹਨ। ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਭਾਈ ਸੋ ਬੂਝੈ ਜਿਸ ਆਪ ਬੁਝਾਏ, ਗੁਰ ਕੈ ਸ਼ਬਦ ਸੋ ਮੁਕਤ ਭਇਆ। ਇਹ ਭੇਤ ਉਹ ਮਨੁੱਖ ਸਮਝਦਾ ਜਿਸ ਨੂੰ ਪ੍ਰਭੂ ਆਪ ਸਮਝ ਬਖਸ਼ਦਾ।
ਇਸ ਭੇਤ ਦਾ ਸਾਰਿਆਂ ਨੂੰ ਪਤਾ ਨਹੀਂ ਚੱਲਦਾ। ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਵੇ ਉਹਨੂੰ ਪਤਾ ਚੱਲਦਾ ਹੈ ਜੋ ਕੁਝ ਵੀ ਅਸੀਂ ਵਿਚਾਰਿਆ। ਗੁਰੂ ਦੇ ਸ਼ਬਦ ਵਿੱਚ ਜੁੜਨ ਦੇ ਕਾਰਨ ਉਹ ਮਨੁੱਖ ਹਉਮੈ ਤੋਂ ਆਜ਼ਾਦ ਹੋ ਜਾਂਦਾ। ਹਉ ਹਉ ਉਹਦੇ ਚੋਂ ਖਤਮ ਹੋ ਜਾਂਦੀ ਆ, ਤੇ ਜਦੋਂ ਹਉਮੈ ਚਲੇ ਜਾਵੇ ਫਿਰ ਹਿਰਦੇ ਦੇ ਅੰਦਰ ਰੱਬ ਜੀ ਦਾ ਨਾਮ ਪ੍ਰਗਟ ਹੋ ਜਾਂਦਾ। ਹਉਮੈ ਜਾਈ ਤਾਂ ਕੰਤ ਸਮਾਈ, ਹਉਮੈ ਚਲੇ ਜਾਂਦੀ ਆ ਤੇ ਕੰਤ ਅਕਾਲ ਪੁਰਖ ਵਾਹਿਗੁਰੂ ਜੀ ਦਾ ਵਾਸਾ ਹੋ ਜਾਂਦਾ, ਕਿਉਂਕਿ ਇਹ ਦੋਵੇਂ ਇਕੱਠੇ ਰਹਿ ਨਹੀਂ ਸਕਦੇ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਤੇ ਸਤਿਗੁਰੂ ਜੀ ਨੇ ਬਚਨ ਕੀਤੇ ਸਿੱਧ ਗੋਸ਼ਟ ਦੀ 25 ਨੰਬਰ ਪੌੜੀ ਦੀ ਆਖਰੀ ਪੰਕਤੀ ਵਿੱਚ, ਨਾਨਕ ਤਾਰੇ ਤਾਰਨ ਹਾਰਾ, ਹਉਮੈ ਦੂਜਾ ਪਰ ਹਰਿਆ। ਹੇ ਨਾਨਕ, ਜਿਸ ਨੇ ਹਉਮੈ ਤੇ ਦੂਜਾ ਭਾਵ ਤਿਆਗ ਦਿੱਤਾ ਹੈ, ਉਸ ਨੂੰ ਤਾਰਨਹਾਰ ਪ੍ਰਭੂ ਤਾਰ ਲੈਂਦਾ ਹੈ। ਜਿੰਨਾ ਚਿਰ ਮਨੁੱਖ ਨੇ ਆਪਣੇ ਸਿਰ ਦੇ ਉੱਤੇ ਹਉਮੈ ਹੰਕਾਰ ਦੀ ਪੰਡ ਚੁੱਕੀ ਹੋਵੇ, ਓਨਾ ਚਿਰ ਇਹਦੇ ਕੋਲੋਂ ਤਰਿਆ ਵੀ ਨਹੀਂ ਜਾਂਦਾ। ਸਾਧ ਸੰਗਤ ਜੀ, ਇੱਕ ਚੀਜ਼ ਵੇਖੋ ਨੋਟ ਕਰਨ ਵਾਲੀ ਆ, ਜਦੋਂ ਆਪਾਂ ਜਹਾਜ਼ਾਂ 'ਚ ਸਫ਼ਰ ਕਰਦੇ ਆ ਨਾ, ਤੇ ਉੱਥੇ ਜਿਹੜੀਆਂ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ ਨੇ ਜਾਂ ਜਿਹੜੇ ਉੱਥੇ ਉਹ ਇਸ਼ਤਿਹਾਰ ਪਿਆ ਹੁੰਦਾ, ਪੈਂਫਲੇਟ ਪਿਆ ਹੁੰਦਾ, ਉਹਦੇ 'ਤੇ ਇਹ ਲਿਖਿਆ ਹੁੰਦਾ ਵੀ ਜੇ ਕੋਈ ਹਾਦਸਾ ਵਾਪਰ ਜੇ ਨਾ, ਤੇ ਆਪਣਾ ਸਮਾਨ ਨਾ ਇਕੱਠਾ ਕਰਨ ਦੀ ਕੋਸ਼ਿਸ਼ ਕਰਿਓ, ਬੈਗ ਆਦਿਕ ਸਾਰਾ ਕੁਝ ਛੱਡ ਕੇ ਤੇ ਬਸ ਜਦੋਂ ਐਗਜ਼ਿਟ ਗੇਟ ਐਮਰਜੈਂਸੀ ਖੁੱਲ੍ਹੇ ਉਹ 'ਚ ਛਾਲ ਮਾਰ ਕੇ ਨਿਕਲ ਜਿਓ, ਕਿਉਂਕਿ ਜਿੰਨਾ ਜ਼ਿਆਦਾ ਭਾਰ ਤੁਹਾਡੇ ਕੋਲ ਹੋਏਗਾ ਓਨਾ ਹੀ ਤੁਹਾਨੂੰ ਤਰਨਾ ਅਤੇ ਆਪਣਾ ਆਪ ਬਚਾਉਣਾ ਮੁਸ਼ਕਲ ਹੋ ਜਾਏਗਾ। ਹਰੂਏ ਹਰੂਏ ਤਿਰ ਗਏ ਬੁੱਢੇ ਜਿਨ ਸਿਰ ਭਾਰ, ਜਿਨ੍ਹਾਂ ਦੇ ਸਿਰ ਦੇ ਉੱਤੇ ਜਿੰਨਾ ਜ਼ਿਆਦਾ ਭਾਰ ਹੋਏਗਾ ਓਨੇ ਅਸੀਂ ਡੁੱਬਦੇ ਜਾਵਾਂਗੇ। ਤੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜੋਗੀਆਂ ਨੂੰ ਸਮਝਾਇਆ। ਉਹਨਾਂ ਨੂੰ ਹਉਮੈ ਹੰਕਾਰ ਬੜਾ ਸੀ, ਕਿਸੇ ਦੀ ਉਮਰ 200 ਸਾਲ, ਕਿਸੇ ਦੀ 500 ਸਾਲ। ਉਹ ਨਾ ਪ੍ਰਾਣਾਯਾਮ ਕਰਦੇ ਸੀ। ਯਮ ਦਾ ਮਤਲਬ ਰੋਕਣਾ, ਸਵਾਸਾਂ ਨੂੰ ਰੋਕ ਲੈਂਦੇ ਸੀ, ਇਸ ਵਾਸਤੇ ਉਮਰਾਂ ਉਹਨਾਂ ਦੀਆਂ ਬਹੁਤ ਲੰਬੀਆਂ ਹੋ ਜਾਂਦੀਆਂ ਸੀ। ਉਹਨਾਂ ਨੂੰ ਇਸੇ ਗੱਲ ਦਾ ਹੰਕਾਰ ਸੀ, ਤਾਂ ਹੀ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਬਾਲਾ ਕਹਿੰਦੇ ਆ, ਬੱਚਾ ਕਹਿੰਦੇ ਆ, ਵੀ ਇਹ ਬੱਚਾ ਕਿੱਥੇ ਆ ਗਿਆ ਸੁਮੇਰ ਪਰਬਤ ਦੇ ਉੱਤੇ ਚੜ੍ਹ ਕੇ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਸਮਝਾਉਂਦੇ ਹਨ, ਇਹ ਵਿਚਾਰ ਚਰਚਾ ਚੱਲ ਰਹੀ ਆ ਕਿ ਭਾਈ ਹਉਮੈ ਦਾ ਤਿਆਗ ਕਰੀਏ ਤੇ ਤਾਂ ਹੀ ਉਸ ਵਾਹਿਗੁਰੂ ਜੀ ਦੇ ਵਿੱਚ ਅਸੀਂ ਇੱਕ ਮਿੱਕ ਹੋ ਸਕਦੇ ਹਾਂ।
ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਸਿੱਧ ਗੋਸ਼ਟ ਦੀ ਅਗਲੀ ਪੌੜੀ 26 ਨੰਬਰ ਪੌੜੀ ਅਸੀਂ ਆਉਣ ਵਾਲੇ ਸਮੇਂ ਵਿੱਚ ਵਿਚਾਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।